ਜੇ ਮੈਂ ਸੈਂਡਵਿਚ ਖਾ ਲਿਆ, ਉਹ ਫਾਸਟ ਫੂਡ ਹੋ ਗਿਆ? ਉਹ ਤਾਂ ਬੇਕ ਹੁੰਦਾ ਬਈ। ਬਾਕੀ ਦੁਨੀਆ ਨਹੀਂ ਜਿੱਤ ਸਕਦੀ। ਸਹੀ ਗੱਲ ਆ ਦਲਜੀਤ ਭੈਣੇ, ਇਹਨਾਂ ਨੂੰ ਰੱਬ ਹੀ ਦੇਖਦਾ।
ਅੱਛਾ।
ਮੈਂ ਉੱਧਰ rimple rimps ਦਾ ਰੋਸਟ ਦਾ ਰਿਪਲਾਈ ਦੇਤਾ ਰੋ ਕੇ, ਮੇਰਾ ਮੁੰਡਾ ਉਹ ਚੀਜ਼ ਦੇਖ ਕੇ ਅਪਸੈਟ ਹੋ ਗਿਆ।
रुको जरा, सबर करो।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸਰਬੱਤ ਦਾ ਭਲਾ ਮੰਗਣ ਵਾਲੇ ਵਲੌਗਰ ਸਾਹਿਬ ਨੂੰ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਦੀ ਸਟਾਰਟਿੰਗ।
ਜਿੱਥੇ ਤੱਕ ਚੁਆਇਸ ਇਹ ਸੰਦੀਪ ਭੈਣ ਦੀ ਉਹ ਲੱਗਦੀ ਆ। ਕਿੰਨੇ ਦਾ?
ਇਹ ਤਾਂ ਕਹਿੰਦੇ ਵੀ ਮਾਸੀ ਤਾਂ ਮੰਗਾਉਣਾ ਦੂਆ ਫਰੂਟ ਵਾਲਾ।
ਫਿਰ ਭਾਈ ਇਹ ਗਲਤੀ ਤੁਸੀਂ ਮੇਰੇ ਤੇ ਹੋ ਗਈ।
ਬਸ ਉਹ ਸਾਡੇ ਵੀ ਗਲਤੀ ਹੋਈ, ਕਹਿਣਾ ਯਾਦ ਨਹੀਂ ਰਿਹਾ, ਫਿਰ ਹੁਣ ਜਿਹੜਾ ਮਿਲਿਆ ਲਿਆ।
ਚਲ ਕੋਈ ਗੱਲ ਨਹੀਂ ਜੀ, ਜਿਹੜਾ ਆ ਗਿਆ ਬਹੁਤ ਵਧੀਆ।
ਅੱਜ ਮੇਰਾ ਹੈਗਾ ਜਾਣਾ।
ਵੈਸੇ ਤਾਂ ਇਹ ਲੋਕ ਹਰੇਕ ਵਲੌਗ ਦੀ ਸਟਾਰਟਿੰਗ ਦੇ ਵਿੱਚ ਲੋਕਾਂ ਦਾ ਭਲਾ ਐਵੇਂ ਮੰਗਦੇ ਆ ਕਿ ਦੁਨੀਆ ਦੀ ਸੁੱਖ ਦੀ ਫਿਕਰ ਸਿਰਫ ਇਹਨਾਂ ਨੂੰ ਹੀ ਆ।
ਬਾਤ ਤਾਂ ਸਹੀ ਹੈ।
ਤੇ ਹੁਣ ਜਦੋਂ ਮਾਝੇ ਵਾਲੇ ਪਾਸੇ ਹੜ੍ਹ ਆਏ ਹੋਏ ਆ ਤੇ ਲੋਕਾਂ ਦੇ ਘਰ ਡੁੱਬੀ ਜਾਂਦੇ ਆ, ਇਹ ਬੈਠੇ ਆ ਕੇਕ ਕੱਟਣ ਤੇ ਸੈਲੀਬ੍ਰੇਸ਼ਨ ਕਰਨ, ਉਹ ਵੀ ਕਿਸੇ ਬੱਚੇ ਦਾ ਨਹੀਂ, ਚਤਰੋ ਦੇ ਪਾਪੇ ਦਾ।
Come on baby.
ਇਹੋ ਜਿਹੇ ਸੁੱਖ ਦੁੱਖ ਮਨਾਉਣ ਦਾ ਸਟਾਈਲ ਸਿਰਫ ਵਲੌਗਰਾਂ ਕੋਲ ਹੀ ਆ। ਬਾਕੀ ਜੇ ਤੁਹਾਡਾ ਸੈਲੀਬ੍ਰੇਸ਼ਨ ਦੇ ਬਿਨਾਂ ਜਮਾਂ ਹੀ ਨਹੀਂ ਸਰਦਾ ਸੀ ਤਾਂ ਪ੍ਰਾਈਵੇਟਲੀ ਸੈਲੀਬ੍ਰੇਟ ਕਰ ਲੈਂਦੇ, ਕਿਉਂ ਸੋਸ਼ਲ ਮੀਡੀਆ ਤੇ ਪਾ ਕੇ ਲੋਕਾਂ ਦੇ ਮਜ਼ਾਕ ਦਾ ਪਾਤਰ ਬਣਨਾ? ਲੋਕਾਂ ਦੀ ਰੋਜੀ ਰੋਟੀ ਪਾਣੀ 'ਚ ਬਹਿ ਗਈ ਤੇ ਕਈ ਪਰਿਵਾਰ ਆਪਦੇ ਬਚਾਅ ਵਾਸਤੇ ਕਿਤੇ ਟਿਕਾਣਾ ਲੱਭ ਰਹੇ ਆ, ਤੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਇਹ ਲੋਕ ਉਹਨਾਂ ਦਾ ਦਰਦ ਮਹਿਸੂਸ ਕਰਨ ਦੀ ਥਾਂ ਤੇ, ਮਦਦ ਕਰਨ ਦੀ ਥਾਂ ਤੇ ਸੋਸ਼ਲ ਮੀਡੀਆ ਤੇ ਸੈਲੀਬ੍ਰੇਸ਼ਨਾਂ ਕਰਕੇ ਕੰਟੈਂਟ ਅਪਲੋਡ ਕਰ ਰਹੇ ਆ।
से कम मर्यादा रखिए, थोड़ी मर्यादा रखिए।
ਇਹ ਮੇਰੀ ਮਾਂ ਹੈ। ਮਾਮਾ ਦਾ ਆਸ਼ੀਰਵਾਦ ਬਹੁਤ ਆ। ਮਾਤਾ, ਮੈਨੂੰ ਪਿਆਰ ਦੇ ਦੇ ਮਾੜਾ ਜਿਹਾ। ਆਸ਼ੀਰਵਾਦ ਵਿੱਚ ਕਿਆ ਬੋਲਿਆ ਤੁਸੀਂ? ਐ ਕਹਦੇ ਵੀ ਲੋਕ ਲੋਕ ਗੀਤ ਜਿੰਨੀ ਤੇਰੀ ਉਮਰ ਹੋਵੇ।
ਲੈ ਹੇ।
ਬਾਜ ਹੋਰ ਰੱਖ।
ਪੱਖਾ ਬੰਦ ਕਰ ਕੇ ਦੇਖਦਾ ਆ, ਕਰਿਓ ਬੰਦ। ਬਾ ਹੋ ਗਿਆ, ਪੱਖਾ ਬੰਦ ਹੋ ਗਿਆ। ਹੋ ਗਿਆ ਜੀ ਪੱਖਾ ਬੰਦ, ਥੋੜੀ ਪੱਖੇ ਦੀ ਬਾਤ
ਚਲਾਇਆ ਉਹਨਾਂ ਨੇ।
ਮਾਤਾ ਨੂੰ ਕਹਿੰਦਾ ਮੈਨੂੰ ਆਸ਼ੀਰਵਾਦ ਦੇ ਵੀ ਮੇਰੀ ਉਮਰ ਲੋਕ ਗੀਤ ਜਿੰਨੀ ਲੰਮੀ ਹੋਵੇ। ਉਮਰ ਤਾਂ ਅੰਕਲ ਜੀ ਚੱਲ ਤੁਹਾਡੀ ਮਾਤਾ ਦੇ ਆਸ਼ੀਰਵਾਦ ਦੇ ਨਾਲ ਲੰਮੀ ਹੋ ਜੂ, ਪਰ ਸਮਝ ਤੇ ਸ਼ਰਮ ਹੋਰ ਨਾ ਘਟ ਜੇ।
Excuse me, stop it! Don't say that, please.
Uncle ਦਾ ਕਹਿਣਾ ਕਿ ਪੱਖਾ ਬੰਦ ਕਰ ਦੋ, ਵਲੌਗ 'ਚ ਆਵਾਜ਼ ਹੋਰੋਂ ਆਉਂਦੀ ਆ। ਅਸਲ ਦੇ ਵਿੱਚ ਨਾ ਇਹ ਸੈਲੀਬ੍ਰੇਸ਼ਨ ਵਗੈਰਾ ਹੀ ਵਲੌਗ ਬਣਾਉਣ ਮਾਰੇ ਕਰਦੇ ਆ ਕਿ ਚੱਲ ਵਲੌਗ ਬਣ ਜੂ। ਜੇ ਤੁਸੀਂ ਕੰਟੈਂਟ ਕੱਢਣਾ ਹੀ ਸੀ, ਕਿਸੇ ਚੱਜ ਦੀ ਚੀਜ਼ ਤੇ ਕੱਢ ਲੈਂਦੇ। ਕਹਿ ਦਿੰਦਾ ਵੀ ਮੇਰਾ ਅੱਜ ਬਰਥਡੇ ਆ ਤੇ ਮੈਂ ਅੱਜ ਹੜ੍ਹ ਪੀੜਤਾਂ ਲਈ ਸੇਵਾ ਕਰਨ ਲੱਗਿਆ, ਤੇ ਜੇ ਨਹੀਂ ਵੀ ਕਰਨੀ ਸੀ ਤਾਂ ਐਟਲੀਸਟ ਸੈਲੀਬ੍ਰੇਸ਼ਨ ਦਾ ਵਲੌਗ ਤਾਂ ਨਾ ਬਣਾਉਂਦੇ।
ਅੱਜ ਮੈਨੂੰ ਦਿਲ ਦੇ ਵਿੱਚ ਕਰੀ ਗਏ ਮਖੌਲ।
ਕਹਿੰਦੇ ਵੱਡੇ ਬੁਆਏ ਕਿਤੇ, ਮੈਂ ਵੱਡੇ ਬੁਆਏ ਨਹੀਂ ਹੈਗਾ ਮੈਂ, ਵੱਡੇ ਮੈਨ ਹੈ ਨਹੀਂ ਮੈਂ। ਹਾਂ ਮੇਰਾ ਅੱਜ ਵੱਡੇ ਬੁਆਏ ਕਹਿੰਦੀ ਸੀ ਮੈਨੂੰ।
ਅੰਕਲ ਕਹਿੰਦਾ ਮੈਂ ਬਰਥਡੇ ਬੁਆਏ ਨਹੀਂ, ਬਰਥਡੇ ਮੈਨ ਆ। ਅੰਕਲ ਸਹੀ ਗੱਲ ਆ, ਤੁਹਾਨੂੰ ਨਾ ਬਰਥਡੇ ਨਹੀਂ ਪੈਨਸ਼ਨ ਡੇ ਮਨਾਉਣਾ ਚਾਹੀਦਾ, ਕਿੱਧਰ ਜਵਾਕਾਂ ਵਾਲੇ ਕੰਮਾਂ 'ਚ ਪਏ ਹੋ। ਚੱਲ ਬਰਥਡੇ ਮਨਾਉਣਾ ਕੋਈ ਮਾੜੀ ਗੱਲ ਨਹੀਂ, ਪਰ ਉੱਤੋਂ ਟਾਈਮ ਵੀ ਵੇਖ ਲਈਦਾ ਹੁੰਦਾ ਵੀ ਆਸ-ਪਾਸ ਕੀ ਮਾਹੌਲ ਚੱਲ ਰਿਹਾ।
ਅੰਕਲ ਇੱਕ ਸਾਰੇ ਟੱਬਰ ਦੀ ਫੋਟੋ ਪਹਿਲਾਂ ਤਾਂ।
ਸੰਦੀਪ ਨੇ ਮਾੜਾ ਪਿੱਛੇ ਨੂੰ ਹੋ ਜੀ। ਇਹ ਹਾਂ, ਬਸ ਬਸ ਬਸ।
ਹੈ ਕੋਈ ਹਾਲ? ਇਹ ਕੀ ਆ?
Happy birthday to you, happy birthday to you, happy birthday. ਮਸੀ ਮਸੀ ਦਾ ਮੌਕਾ ਮਿਲਿਆ।
ਨੇੜੇ ਹੋ ਜਾਓ, ਨੇੜੇ ਹੋ ਜਾਓ।
ਖੜਦਾ।
ਚਤਰੋ ਦਾ ਪਾਪਾ ਨਾ ਪੰਜਾਹ ਪਲੱਸ ਦਾ ਹੋ ਗਿਆ ਹੋਊਗਾ, ਪਰ ਹਰਕਤਾਂ ਹਜੇ ਵੀ ਜਵਾਕਾਂ ਵਾਲੀਆਂ। ਦੇਖ ਕੇ ਲੱਗਦਾ ਹੀ ਨਹੀਂ ਵੀ ਕੋਈ ਸੀਨੀਅਰ ਤੇ ਸੂਝਵਾਨ ਬੰਦਾ ਇਹ। ਫੁੱਲ ਤਮਾਸ਼ਬੀਨ ਆ, ਝੱਲੀਆਂ ਹਰਕਤਾਂ ਕਰਨ ਵਾਲਾ ਅੰਕਲ।
ਤੁਸੀਂ ਵੀ ਬੈਠੋ। ਇਹਨਾਂ ਇਹਨਾਂ ਨੂੰ ਪਹਿਲਾਂ ਸਾਈਕਲ ਫੜ ਕੇ ਮੈਂ ਕਹਿੰਦਾ ਦਸ ਰਿਸ਼ਤੇਦਾਰ ਜੇ ਬੁਲਾਣਾ, ਮੇਰਾ ਪ੍ਰੋਗਰਾਮ ਦਾ ਪੈਸਾ ਦਾ ਖਰਚੇ ਨਿਕਲ ਜਾਂਦਾ ਸਾਰੇ, ਹਨਾ?
ਛੋਟੇ ਭਰਾ ਨੇ ਪੰਜ ਸੌ ਰੁਪਇਆ ਸ਼ਗਨ ਦਿੱਤਾ ਤੇ ਅੰਕਲ ਦਾ ਕਹਿਣਾ ਵੀ ਜੇ ਮੈਂ ਦਸ ਰਿਸ਼ਤੇਦਾਰ ਹੋਰ ਬੁਲਾ ਲੈਂਦਾ ਤਾਂ ਪਾਰਟੀ ਦਾ ਖਰਚਾ ਹੀ ਨਿਕਲ ਜਾਂਦਾ। ਲਾਈਕ ਸੀਰੀਅਸਲੀ, ਇਹ ਬਰਥਡੇ ਪਾਰਟੀ ਆ, ਨਾ ਕਿ ਕੋਈ ਸਟਾਲ ਦੀ ਬੁਕਿੰਗ ਚੱਲਦੀ ਪਈ ਆ। ਮਤਲਬ ਬੰਦਾ ਆਪਦੇ ਬਰਥਡੇ ਨੂੰ ਸੈਲੀਬ੍ਰੇਟ ਕਰਨ ਦੀ ਜਗ੍ਹਾ ਪੂਰਾ ਹਿਸਾਬ ਕਿਤਾਬ, ਪ੍ਰੋਫਿਟ ਲਾਸ ਸੋਚ ਰਿਹਾ। ਜਿਵੇਂ ਮੇਲੇ 'ਚ ਦੁਕਾਨ ਲਾਉਣ ਵਾਲੇ ਕਿੰਨਾ ਖਰਚਾ ਹੋਊਗਾ, ਕਿੰਨੇ ਪੈਸੇ ਵਸੂਲ ਹੋਣਗੇ ਸੋਚਦੇ ਆ। ਜੇ ਇੰਨੀ ਫਿਕਰ ਸੀ ਤਾਂ ਪਾਰਟੀ ਕਰਨੀ ਨਹੀਂ ਸੀ, ਲਿਆਂਦਾ ਕੀ ਆ? ਸਿਰਫ ਕੇਕ, ਤੇ ਉਹਦੇ ਪੈਸੇ ਵੀ ਵਾਪਿਸ ਚਾਹੀਦੇ ਆ। ਬਾਹਲੀ ਸੂਮ ਫੈਮਿਲੀ ਆ ਇਹ। ਬਾਕੀ ਇੱਥੇ ਡਿਨਰ ਪਤਾ ਨਹੀਂ ਕਿਹੜਾ ਜੇਰਾ ਕੱਢ ਕੇ ਕਰਨਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੇ ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਤੁਹਾਡਾ ਸਾਡੇ ਅੱਜ ਦੀ ਵੀਡੀਓ ਦੇ ਵਿੱਚ, ਵਲੌਗ ਦੇ ਚੈਨਲ ਤੇ ਤੁਹਾਡਾ ਸਵਾਗਤ ਹੈ ਗਾਇਸ ਵੀਰੇ ਤੇ ਗਾਇਸ ਭੈਣੋ।
ਤੁਹਾਡਾ ਅੱਜ ਦੀ ਵੀਡੀਓ ਦੇ ਵਲੌਗ ਦੇ ਚੈਨਲ ਵਿੱਚ ਸਵਾਗਤ ਹੈ। ਚੈਨਲ ਦਾ ਸਵਾਗਤ ਨਹੀਂ, ਕੰਟੈਂਟ ਦਾ ਸਵਾਗਤ ਕਰਵਾਓ ਜਿਹੜਾ ਤੁਸੀਂ ਹੁਣ ਸ਼ੂਟ ਕਰਨ ਲੱਗੇ ਆ। ਬੱਚੇ ਨੂੰ ਲੈ ਕੇ ਚੱਲੀ ਆ ਹਸਪੀਟਲ, ਪਰ ਉਸ ਤੋਂ ਪਹਿਲਾਂ ਵਲੌਗ ਸਟਾਰਟ ਕਰਨਾ ਬਹੁਤ ਜ਼ਰੂਰੀ ਆ। ਤੇ ਫਿਰ ਜੇ ਲੋਕ ਕੁਝ ਬੋਲ ਦੇਣ ਤਾਂ ਕਹਿਣਗੇ ਜੀ ਸਾਨੂੰ ਤੁਹਾਡੇ ਕਰਕੇ ਸਟ੍ਰੈਸ ਹੁੰਦਾ। ਈਵਨ ਕਿ ਜਿਹੜੀਆਂ ਇਹਨੇ ਹਸਪੀਟਲ ਦੇ ਵਿੱਚ ਰੀਲਸ ਪਾਈਆਂ, ਉੱਥੇ ਵੀ ਕਹਿੰਦੀ ਕਿ ਮੈਂ ਤਾਂ ਆਪਦੇ ਬੱਚੇ ਦਾ ਐਂਟਰਟੇਨਮੈਂਟ ਕਰਦੀ ਸੀ।
कुछ भी।
ਸਹੀ ਗੱਲ ਆ, ਤੁਹਾਡੇ ਕੰਟੈਂਟ ਨਾਲ ਤਾਂ ਹਸਪੀਟਲ ਵੀ ਨਹੀਂ ਬੋਰ ਹੁੰਦਾ ਹੋਣਾ। ਮਤਲਬ ਇਹ ਬੱਚੇ ਲਈ ਹਸਪੀਟਲ ਦੇ ਵਿੱਚ ਨੱਚ ਰਹੀ ਆ ਤੇ ਬੱਚਾ ਇਹਨੂੰ ਦੇਖ ਵੀ ਨਹੀਂ ਰਿਹਾ ਤੇ ਉਹਦਾ ਐਂਟਰਟੇਨ ਪਤਾ ਨਹੀਂ ਫਿਰ ਕਿਹੜੇ ਹਿਸਾਬ ਨਾਲ ਕਰਦੀ ਸੀ, ਤੇ ਉੱਤੋਂ ਲਿਪਸਿੰਗ ਕਰਕੇ ਉਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਪਾਉਣੀ ਸੀ, ਫੇਰ ਹੀ ਬੱਚੇ ਦਾ ਐਂਟਰਟੇਨਮੈਂਟ ਹੋਣਾ ਸੀ। ਮੈਨੂੰ ਲੱਗਦਾ ਬੱਚੇ ਨੂੰ ਕਿਹਾ ਹੋਣਾ ਕਿ ਮੈਂ ਪਹਿਲਾਂ ਰੀਲ ਬਣਾਉਣੀ ਆ, ਅਪਲੋਡ ਕਰਦੀ ਆ ਤੇ ਫਿਰ ਤੈਨੂੰ ਦਿਖਾਉਂਗੀ ਤੇ ਫਿਰ ਤੂੰ ਆਪਦਾ ਐਂਟਰਟੇਨਮੈਂਟ ਕਰੀ। ਅਸਲ ਦੇ ਵਿੱਚ ਨਾ ਇਹ ਲੋਕ ਲੋਕਾਂ ਨੂੰ ਪਾਗਲ ਬਣਾਉਣ ਦੀ ਕੋਈ ਵੀ ਜਗ੍ਹਾ ਨਹੀਂ ਛੱਡਦੇ। ਹੁਣ ਇਹਨੇ ਪ੍ਰਗਟ ਦੇ ਬਿਮਾਰ ਹੋਣ ਦੇ ਵੀ ਪੰਜ ਛੇ ਰੀਜ਼ਨਸ ਦੱਸਤੇ। ਕਦੇ ਕਹਿੰਦੀ ਆ ਕਿ ਉਹਨੂੰ ਸਟ੍ਰੈਸ ਰੋਸਟਰਸ ਦੇ ਕਰਕੇ ਆ, ਆਡੀਅੰਸ ਦੇ ਕਰਕੇ ਆ ਜਿਹੜੇ ਗਲਤ ਕਮੈਂਟਸ ਕਰਦੀ ਆ, ਤੇ ਕਦੇ ਇਹਦਾ ਕਹਿਣਾ ਕਿ ਖਾਣ ਪੀਣ ਦੇ ਕਰਕੇ ਬਿਮਾਰ ਹੋਇਆ, ਤੇ ਕਦੇ ਇਹਦਾ ਕਹਿਣਾ ਕਿ ਇਹ ਬਰਥ ਵੇਲੇ ਰੋਇਆ ਨਹੀਂ ਸੀ ਜਿਹਦੇ ਕਰਕੇ ਇਹ ਹੁਣ ਬਿਮਾਰ ਹੋ ਗਿਆ। ਮਤਲਬ ਕਿ ਇਹਨਾਂ ਨੂੰ ਖੁਦ ਨੂੰ ਰੀਜ਼ਨ ਨਹੀਂ ਪਤਾ। ਜਿਸ ਵੇ ਦੇ ਵਿੱਚ ਇਹ ਲਿਜਾਣਾ ਚਾਹੁੰਦੀ ਆ ਗੱਲ ਨੂੰ, ਉਸੇ ਵੇ ਦੇ ਵਿੱਚ ਲੈ ਜਾਂਦੀ ਆ।
ਪ੍ਰਗਟ ਗਿਆ ਨਾ ਵਾਸ਼ਰੂਮ ਤੇ ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਪ੍ਰਗਟ ਨੂੰ ਕੀ ਪ੍ਰੋਬਲਮ ਸੀ। ਤੇ ਪ੍ਰਗਟ ਨਾ ਇੱਕਦਮ ਡਿਸਟਰਬ ਜਿਹਾ ਹੋ ਗਿਆ ਸੀਗਾ ਦਿਮਾਗ ਤੋਂ, ਜਿਵੇਂ ਨਾ ਬੱਚਿਆਂ ਵਾਂਗੂ ਕਰਨ ਲੱਗ ਗਿਆ ਸੀ, ਜਿਵੇਂ ਛੋਟਾ ਬੇਬੀ ਹੁੰਦਾ। ਫਿਰ ਰੋਣ ਲੱਗ ਜਾਂਦਾ ਸੀ, ਫਿਰ ਕੰਧਾਂ 'ਚ ਸਿਰ ਵੀ ਮਾਰਦਾ ਸੀ ਆਪਣਾ। ਬਹੁਤ ਸਾਨੂੰ ਪਰੇਸ਼ਾਨੀ ਹੋਈ, ਅਸੀਂ ਰੋ ਰੋ ਕੇ ਰਾਤਾਂ ਕੱਢੀਆਂ ਇਹਦੇ ਨਾਲ, ਬੈਠੇ ਰਹਿੰਦੇ ਸੀਗੇ। ਤੇ ਫਿਰ ਜੇ ਅਸੀਂ ਉਹ ਚੀਜ਼ ਦਿਖਾਉਂਦੇ ਤਾਂ ਲੋਕਾਂ ਨੇ ਕਹਿਣਾ ਸੀ ਸ਼ਾਇਦ ਇਹ ਕੁਛ ਇੱਦਾਂ ਦਿਖਾ ਰਹੀ। ਮੈਂ ਉਹ ਚੀਜ਼ ਤਾਂ ਨਹੀਂ ਸ਼ੋਅ ਕੀਤੀ। ਕਈ ਲੋਕੀ ਵਿੱਚ ਕਹਿ ਦਿੰਦੇ ਸੀ ਜਾਣ ਕੇ ਕਰਦੇ ਡਰਾਮਾ, ਪਰ ਨਹੀਂ, ਜੋ ਸਾਡੇ ਜਵਾਕ ਨਾਲ ਬੀਤੀ ਆ। ਕੋਈ ਡਾਕਟਰ ਕਹਿ ਦਿੰਦਾ ਸੀ ਇਹਨੂੰ ਬਚਪਨ 'ਚ ਰੋਇਆ ਨਹੀਂ ਤਾਂ ਆ, ਪਰ ਸਾਨੂੰ ਪਤਾ ਜਦੋਂ ਅਸੀਂ ਇਹਨੂੰ ਉੱਥੇ ਹੋਸਪਿਟਲ ਐਡਮਿਟ ਕਰਾਇਆ ਸੀ ਨਾ, ਮੈਨੂੰ ਲੱਗਦਾ ਉਹਨਾਂ ਨੇ ਜ਼ਿਆਦਾ ਇਹਨੂੰ ਤੇਜ਼ ਦਵਾਈਆਂ ਇੰਜੈਕਸ਼ਨ ਲਗਾ ਤੇ, ਜਿਹਦੇ ਨਾਲ ਇਹਦਾ ਦਿਮਾਗ ਨੂੰ ਇੱਦਾਂ ਦਵਾਈਆਂ ਨਾਲ ਸ਼ਾਇਦ ਹੋ ਗਿਆ, ਮੇਰੀ ਸੋਚਣ 'ਚ ਜਾਣੀ ਇੱਦਾਂ। ਪਰ ਹੁਣ ਠੀਕ ਆ ਥੋੜ੍ਹਾ ਜਿਹਾ। ਹੁਣ ਅਸੀਂ ਉਹਨੂੰ ਕੋਈ ਵੀ ਮੈਡੀਸਨ ਨਹੀਂ ਦਿੰਦੇ।
रुको जरा, सबर करो।
ਮੇਰਾ ਤਾਂ ਪਹਿਲੀ ਬੱਚਾ ਇੰਨਾ ਜ਼ਿਆਦਾ ਬਿਮਾਰ ਹੋ ਗਿਆ, ਅਪਸੈਟ ਹੋ ਗਿਆ ਇਹ ਚੀਜ਼ਾਂ ਤੋਂ। ਮੈਂ ਉੱਧਰ rimple rimps ਦਾ ਰੋਸਟ ਦਾ ਰਿਪਲਾਈ ਦੇਤਾ ਰੋ ਕੇ। ਮੇਰਾ ਮੁੰਡਾ ਉਹ ਚੀਜ਼ ਦੇਖ ਕੇ ਅਪਸੈਟ ਹੋ ਗਿਆ, ਠੀਕ ਆ। ਉਹ ਰੋ ਜਦੋਂ ਰੋਂਦਾ ਸੀ, ਬਾਲ ਆਪਣੇ ਨੋਚਦਾ ਸੀ ਨਾ ਉੱਚੀ ਉੱਚੀ, ਇਹ ਵੀ ਕਹਿੰਦਾ ਸੀ ਮੇਰੀ ਉਹਨਾਂ ਨਾਲ ਗੱਲ ਕਰਾਓ ਰੋਸਟਰਾਂ ਨਾਲ, ਇੱਦਾਂ ਬੋਲਦਾ ਸੀ। ਇੱਕ ਮੈਂ ਰਿਕਾਰਡ ਕਰਕੇ ਤੁਹਾਨੂੰ ਦਿਖਾ ਨਹੀਂ ਸਕੀ ਵੀ ਫਿਰ ਉਹਨਾਂ ਨੇ ਕਹਿਣਾ ਸੀਗਾ ਹਨਾ ਅਗਲਾ ਗਲਤ ਲਿਜਾਂਦਾ।
ਲੋਕਾਂ ਨੇ ਇਹਦਾ ਕੰਟੈਂਟ ਦੇਖ ਕੇ ਇਹਨੂੰ ਕਲਯੁੱਗੀ ਮਾਂ ਕਹਿਣਾ ਸ਼ੁਰੂ ਕਰਤਾ, ਜਿਸ ਤੋਂ ਬਾਅਦ ਵਿੱਚ ਇਹਦਾ ਕਹਿਣਾ ਕਿ ਇਹਦਾ ਬੱਚਾ ਉਸੇ ਗੱਲ ਕਰਕੇ ਬਿਮਾਰ ਹੋਇਆ।
हो क्या रहा है ये समझ नहीं आ रहा।
तेरा काम हो गया, तू जा।
ਗਾਇਸ, ਆਪਾਂ ਲੈ ਲਈ ਪ੍ਰਗਟ ਦੀ ਦਵਾਈ। ਪ੍ਰਗਟ ਚਾ ਕਿੱਧਰ ਹੈਲੋ ਕਰਦੇ ਸਾਰਿਆਂ ਨੂੰ। ਹਾਂ, ਮੇਰਾ ਪੁੱਤ ਠੀਕ ਹੋਇਆ ਨਾ ਦਵਾਈ ਦੇ। ਪਤਾ ਡਾਕਟਰ ਕਹਿੰਦੇ ਅਸੀਂ ਐਡਮਿਟ ਕਰਨਾ ਇਹਨੂੰ ਅੱਠ ਦਿਨ। ਭਰਾਵੋ, ਪ੍ਰਗਟ ਤਾਂ ਕਹਿੰਦਾ ਮੈਂ ਸੂਈਆਂ ਪੱਟ ਦੇਣੀਆਂ ਜੇ ਤੁਸੀਂ ਲਾਈਆਂ। ਸੀਗਾ ਨਾ ਭਾਈ, ਮੇਰੇ ਪੁੱਤ ਦੇ ਸੂਈ ਨਾ।
ਪ੍ਰੋਮਿਸ ਕਰਕੇ ਲਿਆਂਦਾ ਡੈਡੀ ਨੇ।
ਅਸੀਂ ਪ੍ਰੋਮਿਸ ਕੀਤਾ ਸੀ ਸਾਹਮਣੇ ਉਰੇ ਤੇ ਅਸੀਂ ਕਿਹਾ ਸੀ ਵੀ ਨਹੀਂ।
ਇੱਧਰ ਇਹ ਥੋੜੋ ਆ।
ਇਹ ਨਹੀਂ ਪੁੱਤ ਆਪਣੀ ਗੱਡੀ।
ਡਿੱਗ ਪੈਣਾ, ਫੜ ਲਓ ਇਹਨੂੰ। ਤੇ ਗਾਇਸ ਵੀਰੇ, ਆ ਸਾਡਾ ਪਾਣੇ ਆ, ਉਹ ਜਾਂਦੇ ਪਿਓ ਪੁੱਤ।
ਫਿਰ ਮੈਨੂੰ ਆਂਟੀ ਕਹਿੰਦੀ ਹੈ ਕਿ ਮੇਰਾ ਬੱਚਾ ਬਿਮਾਰ ਆ, ਮੈਨੂੰ ਫਿਰ ਵੀ ਐਂ ਬੋਲਦੇ ਆ ਲੋਕ। ਪਰ ਆਂਟੀ ਜੀ, ਜਦੋਂ ਤੁਹਾਡੇ ਦਿਮਾਗ 'ਚ ਕੰਟੈਂਟ ਦਾ ਟਰੈਪ ਆ ਤਾਂ ਲੋਕ ਕਿਉਂ ਨਾ ਬੋਲਣ? ਇੱਕ ਪਾਸੇ ਕਹਿੰਦੀ ਹੈ ਕਿ ਬੱਚਾ ਡਿੱਗ ਨਾ ਪਵੇ ਤੇ ਇੱਕ ਪਾਸੇ ਆਪ ਕੈਮਰਾ ਹੱਥ 'ਚ ਫੜਿਆ ਤੇ ਵਲੌਗ ਬਣਾਉਣ ਲੱਗੀ ਆ। ਤੁਸੀਂ ਆਪ ਹੀ ਦੱਸ ਦਿਓ ਕਿ ਤੁਹਾਨੂੰ ਇੰਪੋਰਟੈਂਟ ਵਲੌਗ ਆ ਜਾਂ ਤੁਹਾਡਾ ਬੱਚਾ? ਪੇਰੈਂਟਿੰਗ ਦੀ ਜਗ੍ਹਾ ਸਿਰਫ ਐਂਕਰਿੰਗ ਕਰ ਰਹੀ ਆ ਤੇ ਜਵਾਕ ਨੂੰ ਸੰਭਾਲ ਰਿਹਾ ਪਿਓ।
ਪਵਨੇ ਖਾ ਰਹੀ ਸੈਂਡਵਿਚ ਗਾਇਸ ਰੇ, ਆਪਾਂ ਨੇ ਸੈਂਡਵਿਚ ਖਿੱਚੀ ਪੁੱਤ।
ਇੱਧਰ ਮੈਂ ਸਿੰਪਲ ਜਿਹਾ ਲਿੱਤਾ, ਮੈਨੂੰ ਸਹੀ ਲੱਗਾ।
ਠੀਕ ਆ। ਤੇ ਇੱਧਰ ਪ੍ਰਗਟ ਕਵਰ ਚ ਫੋਨ ਤੇ ਕਵਰ ਚੜਵਾਇਆ ਨਵਾਂ।
ਉਹ ਬੰਦੇ ਹੀ ਜਾਣਦੇ ਨਿਕਲ ਗਏ। ਮਗਰ ਵੇਖੋ ਕਰੋ।
ਮਗਰ ਦੇਖੋ।
ਉਹ ਮੇਰਾ ਯਾਰ ਬੇਲੀ ਸੀ।
ਆਸ ਕਿੰਨਾ ਅੰਮੀ?
ਚੱਲ ਗਏ, ਚੱਲ ਗਏ ਵੀ ਚੱਲ ਗਏ ਮਗਰ ਨੂੰ।
ਆ ਇਹ ਪੰਦਰਾਂ ਹੈ ਨਾ, ਤੇ ਇਹ ਪੰਦਰਾਂ ਦਾ ਉੱਥੇ ਲਿਖਿਆ ਪਿਆ ਸੀ ਕਿੰਨੇ ਹੀ।
ਸੈਂਡਵਿਚ ਖਾ ਲਓ।
ਸੋਹਣੇ ਸੀ ਹੋਰ।
ਇਹਨੂੰ ਕਹਿੰਦੇ ਆ ਗੱਪਾਂ ਦੇ ਸੌ, ਅਸਲ 'ਚ ਕੌ। ਕੁਝ ਦਿਨ ਪਹਿਲਾਂ ਹਸਪੀਟਲ ਦੇ ਵਿੱਚ ਐਡਮਿਟ ਹੋਈ ਸੀ। ਡਾਕਟਰ ਨੇ ਕਲੀਅਰਲੀ ਕਿਹਾ ਸੀ ਬਾਹਰ ਦਾ ਖਾਣਾ ਬੰਦ, ਪਰ ਆਂਟੀ ਨੇ ਹਫ਼ਤੇ ਤੋਂ ਪਹਿਲਾਂ ਪਹਿਲਾਂ ਹੀ ਫੇਰ ਸਾਰਾ ਕੁਝ ਖਾਣਾ ਸ਼ੁਰੂ ਕਰਤਾ। ਤੇ ਇਸ ਗੱਲ ਤੇ ਟਰੋਲ ਹੋਣ ਤੋਂ ਬਾਅਦ ਨਾਲ ਦੀ ਨਾਲ ਲਾਈਵ ਦੇ ਵਿੱਚ ਕਹਿੰਦੀ ਕਿ ਮੈਂ ਤਾਂ ਇਹ ਕਿਹਾ ਸੀ ਕਿ ਮੈਂ ਫਾਸਟ ਫੂਡ ਨਹੀਂ ਖਾਊਂਗੀ, ਤੇ ਸੈਂਡਵਿਚ ਕਦੋਂ ਤੋਂ ਫਾਸਟ ਫੂਡ ਹੋਣ ਲੱਗ ਗਿਆ, ਕਿਉਂਕਿ ਇਹ ਤਾਂ ਬੇਕਡ ਹੁੰਦਾ।
ਮੇਰਾ ਜਵਾਕ ਬਿਮਾਰ ਹੋ ਗਿਆ ਸੀਗਾ। ਹਾਂ, ਮੇਰੇ ਲੀਵਰ 'ਚ ਹੈਗੀ ਹੈ, ਮੈਂ ਇੰਨਾ ਨਹੀਂ ਖਾਂਦੀ, ਉਹ ਤਾਂ ਵੀਡੀਓ 'ਚ ਦਿਖਾਉਣ ਲਈ। ਜਾਂ ਜਿਵੇਂ ਹੁਣ ਅਸੀਂ ਖਾਂਦੇ ਆ, ਜੇ ਮੈਂ ਸੈਂਡਵਿਚ ਖਾ ਲਿਆ, ਉਹ ਫਾਸਟ ਫੂਡ ਹੋ ਗਿਆ?
ਅੱਛਾ।
ਉਹ ਤਾਂ ਬੇਕ ਹੁੰਦਾ ਬਈ। ਬਾਕੀ ਦੁ- ਦੁਨੀਆ ਨਹੀਂ ਜਿੱਤ ਸਕਦੀ। ਸਹੀ ਗੱਲ ਆ ਦਲਜੀਤ ਭੈਣੇ, ਇਹਨਾਂ ਨੂੰ ਰੱਬ ਹੀ ਦੇਖਦਾ। ਮੈਂ ਤਾਂ ਇਹਨਾਂ ਨਾਲ ਨਹੀਂ ਲੜ ਸਕਦੀ ਭਾਈ, ਨਾ ਸਾਡੇ 'ਚ ਇੰਨੀ ਹਿੰਮਤ ਆ। ਠੀਕ ਆ।
ਆਂਟੀ ਨੂੰ ਕੋਈ ਸਮਝਾਓ ਕਿ ਵਾਈਟ ਬ੍ਰੈਡ ਨਿਰਾ ਮੈਦੇ ਦਾ ਬਣਿਆ ਹੁੰਦਾ ਤੇ ਵਿੱਚ ਹੁੰਦੀਆਂ ਪ੍ਰੋਸੈਸਡ ਫਿਲਿੰਗਸ, ਪਰ ਆਂਟੀ ਦੇ ਅਕੋਰਡਿੰਗ ਇਹ ਚੀਜ਼ਾਂ ਹਾਰਮਲੈਸ ਆ।
ਸੋ ਤੁਸੀਂ।
ਬਾਕੀ ਕੋਈ ਗੱਲ ਨਹੀਂ, ਥੋੜੇ ਦਿਨਾਂ ਤੱਕ ਉਹੀ ਰੁਟੀਨ ਆਂਟੀ ਦਾ ਸ਼ੁਰੂ ਹੋਣ ਵਾਲਾ। ਐਂਡ ਜਿੱਦਣ ਦਾ ਬੱਚਾ ਬਿਮਾਰ ਹੋਇਆ ਤੇ ਉਦਣ ਦੇ ਸਾਰੇ ਵਲੌਗਸ ਉਹਦੀ ਬਿਮਾਰੀ ਤੇ ਹੀ ਚੱਲਦੇ ਪਏ ਆ, ਤੇ ਆ ਕੇ ਆਂਟੀ ਫਿਰ ਵੀ ਲੋਕਾਂ ਨੂੰ ਹੀ ਗਲਤ ਬੋਲਦੀ ਆ। ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।